ਜੋ ਆਨੰਦ ਅਜ ਤੱਕ ਨਹੀਂ ਸੀ ਆਇਆ ਕਿਤੇ ਵੀ ਜਾ ਕੇ ਆਪਾਂ ਗੁਰੂ ਘਰ ਜਰੂਰ ਜਾਂਦੇ ਆਂ ਆਪਾਂ ਮੱਥਾ ਟੇਕਦੇ ਆਂ ਪਰ ਜੋ ਆਨੰਦ ਇੱਥੇ ਆ ਰਿਹਾ ਨਾ ਸੇਵਾ ਕਰਕੇ ਉਸ ਤੋਂ ਵੱਡਾ ਕੁਝ ਨਹੀਂ ਹੈ ਉਹਨਾਂ ਨੇ ਬੁਲਾਇਆ ਤੇ ਮਰਜ਼ੀ ਕਿ ਬਹੁਤ ਵਧੀਆ ਲੱਗ ਰਿਹਾ ਤੇ ਜਦੋਂ ਦੇ ਆ ਰਹੇ ਆ ਬਸ ਇਹ ਹੈ ਕਿ ਕੋਈ ਦੁੱਖ ਤਕਲੀਫ ਨਹੀਂ ਹੈਗੀ ਖੁਸ਼ੀਆਂ ਹੀ ਹੋਈਆਂ ਨੇ ਯੋ ਤਕਲੀਫਾਂ ਦੀਆਂ ਖਤਮ ਹੋ ਗਈਆਂ ਜਿਹੜਾ ਵੀ ਆਂਦਾ ਸੱਚੇ ਦਿਲ ਨਾਲ ਆਵੇ ਬਸ ਆਈ ਜਾਵੇ ਇਹ ਨਾ ਹੋਵੇ ਵੀ ਹੁਣ ਨਹੀਂ ਜਲਦੀ ਪੂਰੀ ਨਹੀਂ ਕਈ ਵਾਰੀ ਹੁੰਦਾ ਕਈ ਵਰੀ ਮਹਾਰਾਜ ਦੀ ਕਿਰਪਾ ਲੇਟ ਹੁੰਦੀ ਆ ਜਿੰਨੇ ਦਿਨ ਤੱਕ ਆਪਾਂ ਮਤਲਬ ਕਿ ਆਈ ਜਾਣਾ ਮਹਾਰਾਜ ਦੀ ਕਿਰਪਾ ਦੀ ਤੇ ਬਾਬਾ ਇਹ ਦੇਈ ਜਾਂਦਾ ਅਸੀਂ ਮੰਗ ਮੰਗ ਕੇ ਨਹੀਂ ਤੱਕਦੇ ਬਾਬਾ ਦਿੰਦਾ ਨਹੀਂ ਤੱਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਹਾਰਾਜ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇਵਰੇ ਪਹੁੰਚੇ ਹਾਂ ਜੀ ਸੇਵਾ ਕਰ ਰਹੇ ਹਾਂ ਕੀ ਹੋ ਜਾਣਾ ਨੇ ਬਹੁਤ ਵਧੀਆ ਆਨੰਦ ਆ ਰਿਹਾ ਜੋ ਉਹਨਾਂ ਦਾ ਅੱਜ ਤੱਕ ਨਹੀਂ ਸੀ ਆਇਆ ਕਿਤੇ ਵੀ ਜਾ ਕੇ ਆਪਾਂ ਗੁਰੂ ਘਰ ਜਰੂਰ ਜਾਂਦੇ ਆਪਾਂ ਮੱਥਾ ਟੇਕਦੇ ਆ ਪਰ ਜੋ ਆਨੰਦ ਇੱਥੇ ਆ ਰਿਹਾ ਨਾ ਸੇਵਾ ਕਰਕੇ ਉਸ ਤੋਂ ਵੱਡਾ ਕੁਝ ਨਹੀਂ ਹੈ ਕਿੰਨਾ ਸਮਾਂ ਹੋ ਗਿਆ ਵਾ ਗੁਰੂ ਜੀ ਇੱਥੇ ਆਉਂਦਿਆਂ ਨੂੰ ਦੇਖੋ ਜੀ ਮੈਂ ਆਇਆ ਤਾਂ ਪਹਿਲਾਂ ਵੀ ਕਈ ਵਾਰੀ ਆਂਦ ਆ ਰਿਹਾ ਵਾਂ ਪਰ ਆਨੰਦ ਜਦੋਂ ਹੁਣ ਚਪੈਰਾ ਸਾਹਿਬ ਤਿੰਨ ਚਾਰ ਹਫ਼ਤੇ ਤੋਂ ਆਉਣਾ ਸ਼ੁਰੂ ਕੀਤਾ ਪਰ ਜੋ ਆਨੰਦ ਮਜ਼ਾ ਆ ਰਿਹਾ ਵਾ ਉਹ ਮਤਲਬ ਪਹਿਲਾਂ ਕਦੀ ਵੀ ਨਹੀਂ ਆਇਆ ਕਿੰਨਾ ਕੁ ਜੀਵਨ ਦੇ ਵਿੱਚ ਜਿਹੜਾ ਕਿ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਦੇ ਇੱਥੇ ਆਉਣਾ ਚਪੈਰਾ ਸਾਹਿਬ ਤੋਂ ਆਉ ਹੁਣ ਮਹਾਰਾਜ ਨੇ ਆਪ ਬੁਲਾਇਆ ਵਾ ਉਹਨਾਂ ਨੇ ਬੁਲਾਇਆ ਤੇ ਮਤਲਬ ਕਿ ਬਹੁਤ ਵਧੀਆ ਲੱਗ ਰਿਹਾ ਜਿਦੋਂ ਦੇ ਆ ਰਹੇ ਹਾਂ ਬਸ ਇਹ ਹੈ ਕਿ ਕੋਈ ਦੁੱਖ ਤਕਲੀਫ ਨਹੀਂ ਆਏਗੀ ਖੁਸ਼ੀਆਂ ਹੀ ਹੋਈਆਂ ਨੇ ਜੋ ਤਕਲੀਫਾਂ ਦੀਆਂ ਖਤਮ ਹੋ ਗਈਆਂ ਨੇ ਕਹਿੰਦੇ ਕੋਈ ਮਨੋ ਕਾਮਨਾ ਹੋਵੇ ਜਾਂ ਕੋਈ ਮੰਨਤ ਹੋਵੇ ਨਾ ਇੱਥੇ ਆ ਕੇ ਮੰਗੋ ਬਾਬਾ ਦੀਪ ਸਿੰਘ ਜੀ ਪੂਰੀ ਜ਼ਰੂਰ ਕਰ ਦਿੰਦੇ ਨੇ ਹਾਂਜੀ ਹਾਂਜੀ ਜ਼ਰੂਰ ਪੂਰੀ ਹੁੰਦੀ ਆ ਚਲੋ ਜਿਹੜਾ ਵੀ ਆਂਦਾ ਸੱਚੇ ਦਿਲ ਨਾਲ ਆਵੇ ਬਸ ਆਈ ਜਾਵੇ ਇਹ ਨਾ ਹੋਵੇ ਵੀ ਹੌਣ ਨਹੀਂ ਜਲਦੀ ਪੂਰੀ ਨਹੀਂ ਕਈ ਵਾਰੀ ਹੁੰਦਾ ਕੀ ਵਾਰੀ ਮਹਾਰਾਜ ਦੀ ਕਿਰਪਾ ਲੇਟ ਹੁੰਦੀ ਆ ਜਿੰਨੇ ਦਿਨ ਤੱਕ ਆਪਾਂ ਮਤਲਬ ਕਿ ਆਈ ਜਾਣਾ ਮਹਾਰਾਜ ਦੀ ਕਿਰਪਾ ਲਈ ਤੁਸੀਂ ਕੁਝ ਮੰਗਿਆ ਹੋਵੇ ਤੇ ਪੂਰਾ ਕੋਈ ਅਸੀਂ ਤਾਂ ਦੇਖੋ ਮੰਗੀ ਜਾਈਦਾ ਵਾ ਕਿ ਮਿਲੀ ਜਾਵੇ ਮਿਲੀ ਜਾਵੇ ਪਰ ਬਾਬਾ ਇਹ ਦੇਈ ਜਾਂਦਾ ਅਸੀਂ ਮੰਗ ਮੰਗੇ ਨਹੀਂ ਤੱਕਦੇ ਬਾਬਾ ਦਿੰਦਾ ਨਹੀਂ ਤੱਕਦਾ ਬਸ ਕਿੰਨਾ ਕੁ ਫਿਰ ਸ਼ੁਕਰ ਕਰਦਾਂ ਵੀ ਜਿਹੜੀ ਵੀ ਮਨੋ ਕਾਮਨਾ ਹੁੰਦੀ ਆ ਪੂਰੀ ਹੋ ਜਾਂਦੀ ਜੋ ਮੰਗਦੇ ਆ ਪੂਰਾ ਹੋ ਜਾਂਦਾ ਵਿਸ਼ਵਾਸ ਤੇ ਕਿੰਨਾ ਕੁ ਵਾਜ ਜਾਂਦਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਣਾ ਚਾਹੁੰਦਾ ਜੀ ਸ਼ੁਕਰਾਨਾ ਕਰੀ ਨਹੀਂ ਸਕਦਾ ਜੀ ਜਿੰਨਾ ਵਾਪਸ ਦਿੱਜ ਜਾਂਦਾ ਸਾਨੂੰ ਠੀਕ ਆ ਤੇ ਰਹੀ ਗੱਲ ਵਿਸ਼ਵਾਸ ਦੀ ਜਦੋਂ ਇੱਕ ਵਾਰੀ ਬੰਦਾ ਆ ਜਾਂਦਾ ਆਪਣੇ ਆਪ ਹੀ ਵਿਸ਼ਵਾਸ ਬੰਨਣਾ ਸ਼ੁਰੂ ਹੋ ਜਾਂਦਾ ਕਹਿੰਦੇ ਦੁੱਖ ਕਸ਼ਟ ਸਭ ਕੁਝ ਘਟਨੇ ਸ਼ੁਰੂ ਹੋਏ ਤਾਂ ਸਿਰਫ ਆਕੇ ਜਪੈਰਾ ਸਾਹਿਬ ਘਟਣਾ ਤੇ ਤੁਹਾਡੇ ਜੀਵਨ ਦੇ ਵਿੱਚੋਂ ਦੁੱਖ ਕਸ਼ਟ ਸਭ ਘਟਨੇ ਸ਼ੁਰੂ ਹੋ ਜਾਂਦੇ ਹਾਂ ਜੀ ਸਾਰੇ ਜੀ ਸਾਰੇ ਜਿੰਨੇ ਦੁੱਖ ਆ ਜੀ ਬਸ ਵਿਸ਼ਵਾਸ ਕਰਕੇ ਆਈ ਜਾਵੇ ਇਹਨਾਂ ਦਿਲ ਨਾਲ ਛੱਡੇ ਵੀ ਮਹੀ ਹੋਇਆ ਨਹੀਂ ਜੀ ਜਲਦੀ ਨਹੀਂ ਹੋਇਆ ਜੀ ਕਈ ਵਾਰੀ ਕਿਰਪਾ ਲੇਟ ਹੁੰਦੀ ਆ ਉਹ ਤਾਂ ਹੁਣ ਮਹਾਰਾਜ ਦੀ ਮਰਜ਼ੀ ਆ ਜਦੋਂ ਹੁਣਾ ਉਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਗਰ ਜੀ ਤੁਹਾਨੂੰ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰੇ ਪਹੁੰਚੇ ਹਾਂ ਜੀ ਸੇਵਾ ਕਰ ਰਹੇ ਹਾਂ ਕਿ ਹੋ ਜਾਣਾ ਨਹੀਂ ਬਹੁਤ ਵਧੀਆ ਆਨੰਦ ਆ ਰਿਹਾ ਜੋ ਉਹਨਾਂ ਦਾ ਅੱਜ ਤੱਕ ਨਹੀਂ ਸੀ ਆਇਆ ਕਿਤੇ ਵੀ ਜਾ ਕੇ ਆਪਾਂ ਗੁਰੂ ਘਰ ਜਰੂਰ ਜਾਂਦੇ ਆਂ ਆਪਾਂ ਮੱਥਾ ਟੇਕਦੇ ਆਂ ਪਰ ਜੋ ਆਨੰਦ ਇੱਥੇ ਆ ਰਿਹਾ ਨਾ ਸੇਵਾ ਕਰਕੇ ਉਸ ਤੋਂ ਵੱਡਾ ਕੁਝ ਨਹੀਂ ਹੈਗਾ ਕਿੰਨਾ ਸਮਾਂ ਹੋ ਗਿਆ ਵੇ ਗੁਰੂ ਜਿੱਥੇ ਆਉਂਦਿਆਂ ਨਾ ਦੇਖੋ ਜੀ ਮੈਂ ਆਇਆ ਤਾਂ ਪਹਿਲਾਂ ਵੀ ਕਈ ਵਾਰੀ ਆਂਦਾ ਰਿਹਾ ਵਾਂ ਪਰ ਆਨੰਦ ਜਦੋਂ ਹੁਣ ਚਪੈਰਾ ਸਾਹਿਬ ਤਿੰਨ ਚਾਰ ਹਫ਼ਤੇ ਤੋਂ ਆਉਣਾ ਸ਼ੁਰੂ ਕੀਤਾ ਪਰ ਜੋ ਆਨੰਦ ਮਜ਼ਾ ਆ ਰਿਹਾ ਵਾ ਉਹ ਮਤਲਬ ਪਹਿਲਾਂ ਕਦੀ ਵੀ ਨਹੀਂ ਆਇਆ ਕਿੰਨਾ ਕਿ ਜੀਵਨ ਦੇ ਵਿੱਚ ਜਿਹੜਾ ਕਿ ਬਦਲਾਵ ਵੇਖਣ ਨੂੰ ਮਿਲਿਆ ਜਦੋਂ ਦੇ ਇੱਥੇ ਆਉਣਾ ਚਪੈਰਾ ਸਾਹਿਬ ਤੋਂ ਆਉਣਾ ਸ਼ੁਰੂ ਕੀਤਾ ਤੇ ਸੇਵਾ ਵੀ ਨਾਲ ਕਰਨੇ ਸ਼ੁਰੂ ਕਰੀਆ ਦੇਖੋ ਜੀ ਹੁਣ ਮਹਾਰਾਜ ਨੇ ਆਪ ਬੁਲਾਇਆ ਵਾ ਉਹਨਾਂ ਨੇ ਬੁਲਾਇਆ ਤੇ ਮਤਲਬ ਕਿ ਬਹੁਤ ਵਧੀਆ ਲੱਗ ਰਿਹਾ ਤੇ ਜਦੋਂ ਦੇ ਆ ਰਹੇ ਹਾਂ ਬਸ ਇਹ ਹੈ ਕਿ ਕੋਈ ਦੁੱਖ ਤਕਲੀਫ ਯੋ ਤਕਲੀਫਾਂ ਦੀਆਂ ਖਤਮ ਹੋ ਗਈਆਂ ਨੇ ਕਹਿੰਦੇ ਕੋਈ ਮਾਨੋ ਕਾਮਨਾ ਹੋਵੇ ਜਾਂ ਕੋਈ ਮੰਨਤ ਹੋਵੇ ਨਾ ਇੱਥੇ ਆ ਕੇ ਮੰਗੋ ਬਾਬਾ ਦੀਪ ਸਿੰਘ ਜੀ ਪੂਰੀ ਜ਼ਰੂਰ ਕਰ ਦਿੰਦੇ ਨੇ ਹਾਂਜੀ ਹਾਂਜੀ ਜ਼ਰੂਰ ਪੂਰੀ ਹੁੰਦੀ ਆ ਚਲੋ ਜਿਹੜਾ ਵੀ ਆਂਦਾ ਸੱਚੇ ਦਿਲ ਨਾਲ ਆਵੇ ਬਸ ਆ ਹੀ ਜਾਵੇ ਇਹ ਨਾ ਹੋਵੇ ਵੀ ਹੁਣ ਨਹੀਂ ਜਲਦੀ ਪੂਰੀ ਨਹੀਂ ਕਈ ਵਾਰੀ ਹੁੰਦਾ ਕੀ ਵਾਰੀ ਮਹਾਰਾਜ ਦੀ ਕਿਰਪਾ ਲੇਟ ਹੁੰਦੀ ਆ ਜਿੰਨੇ ਦਿਨ ਤੱਕ ਆਪਾਂ ਮਤਲਬ ਕਿ ਆ ਹੀ ਜਾਣਾ ਮਹਾਰਾਜ ਦੀ ਕਿਰਪਾ ਲਈ ਤੁਸੀਂ ਕੁਝ ਮੰਗਿਆ ਹੋਵੇ ਤੇ ਪੂਰਾ ਕੋਈ ਅਸੀਂ ਤਾਂ ਦੇਖੋ ਮੰਗੀ ਜਾਈਦਾ ਵਾ ਫੀ ਮਿਲੀ ਜਾਵੇ ਮਿਲੀ ਜਾਵੇ ਪਰ ਬਾਬਾ ਇਹ ਦੇਈ ਜਾਂਦਾ ਅਸੀਂ ਮੰਗ ਮੰਗ ਕੇ ਨਹੀਂ ਤੱਕਦੇ ਬਾਬਾ ਦਿੰਦਾ ਨਹੀਂ ਤੱਕਦਾ ਬਸ ਕਿੰਨਾ ਕੁ ਫਿਰ ਸ਼ੂਗਰ ਕਰਦਿਆਂ ਵੀ ਜਿਹੜੀ ਵੀ ਮਨੋ ਕਾਮਨਾ ਹੁੰਦੀ ਆ ਪੂਰੀ ਹੋ ਜਾਂਦੀ ਜੋ ਮੰਗਦੇ ਆ ਪੂਰਾ ਹੋ ਜਾਂਦਾ ਵਿਸ਼ਵਾਸ ਤੇ ਕਿੰਨਾ ਕ ਵਾਜ ਜਾਂਦਾ ਵੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਇਹ ਸ਼ੁਕਰਾਨਾ ਕਰ ਹੀ ਨਹੀਂ ਸਕਦਾ ਜੀ ਜਿੰਨਾ ਆਪਾ ਦੇਈ ਜਾਂਦਾ ਸਾਨੂੰ ਠੀਕ ਆ ਤੇ ਰਹੀ ਗੱਲ ਵਿਸ਼ਵਾਸ ਦੀ ਜਦੋਂ ਇੱਕ ਵਾਰੀ ਬੰਦਾ ਆ ਜਾਂਦਾ ਆਪਣੇ ਆਪ ਹੀ ਵਿਸ਼ਵਾਸ ਬਣਨਾ ਸ਼ੁਰੂ ਹੋ ਜਾਂਦਾ ਕਹਿੰਦੇ ਦੁੱਖ ਕਸ਼ਟ ਸਭ ਕੁਝ ਘਟਨੇ ਸ਼ੁਰੂ ਹੋ ਜਾਂਦਾ ਸਿਰਫ ਆਕੇ ਜਪੈਰਾ ਸਾਹਿਬ ਘਟਣਾ ਤੇ ਤੁਹਾਡੇ ਜੀਵਨ ਦੇ ਵਿੱਚੋਂ ਦੁੱਖ ਕਸ਼ਟ ਸਭ ਘਟਨੇ ਸ਼ੁਰੂ ਹੋ ਜਾਂਦਾ ਹਾਂਜੀ ਸਾਰੇ ਜੀ ਸਾਰੇ ਜਿੰਨੇ ਦੁੱਖ ਆ ਜੀ ਬਸ ਵਿਸ਼ਵਾਸ ਕਰਕੇ ਆਈ ਜਾਵੇ ਇਹ ਨਾ ਦਿਲ ਨਾ ਛੱਡੇ ਵੀ ਮਹੀ ਹੋਇਆ ਨਹੀਂ ਜੀ ਜਲਦੀ ਨਹੀਂ ਹੋਇਆ ਜੀ ਕਈ ਵਾਰੀ ਕਿਰਪਾ ਲੇਟ ਹੁੰਦੀ ਆ ਉਹ ਤਾਂ ਹੁਣ ਮਹਾਰਾਜ ਦੀ ਮਰਜ਼ੀ ਆ ਜਦੋਂ ਹੁਣ ਆਉਦੋ ਆਣਾਂਗੇ ਤੇ ਬ ਸਿੰਪਲ ਮੈਕ੍ਰੋਜੀ ਦਾ ਖਾਲਸਾ ਹੋਏ ਅਗਰਜੀ ਕੀ